क्या नाम है जी आपका?
डॉक्टर अमित कुमार।
ਛੋਟੇ ਸਾਹਿਬਜ਼ਾਦੇ ਦੀ ਯਾਦ ਵਿੱਚ ਉਰੇ ਕੈਂਪ ਲਾਇਆ ਗਿਆ, ਕੀ ਕਹੋਗੇ?
हाँ जी, ये छोटे साहिबजादों की याद में ये ग्राम पंचायत बलियाल में हमने एक छोटा कैंप लगाया है, छोटे मोटे बच्चों की प्रॉब्लम वास्ते। तो अब तक हमने 20% देख लिए हैं, तो सब कुछ ठीक चल रहा है अब तक।
आपको कैसे लगा भी पेशेंट के लिए अच्छे हैं ये, बच्चों के लिए आना चाहिए कैंपों में? यहाँ पर बच्चे कम आते हैं, लोग चेकअप कराने।
ज़रूर आना चाहिए बच्चों के लिए। हमने काफ़ी पेशेंट देखे हैं जो मतलब उनको बड़े शहर में जाना बड़ा मुश्किल होता है और वो मतलब छोटे शहर में रह के और जो हेल्थ फैसिलिटी है उससे वंचित रह जाते हैं।
ਕ੍ਰਿਸ਼ਨ ਚੰਦ ਸਿੰਗਲਾ।
ਛੋਟੇ ਸਾਹਿਬਜ਼ਾਦੇ ਦੀ ਯਾਦ ਵਿੱਚ ਪਿੰਡ ਬਲਿਆਲ ਵਿੱਚ ਕੈਂਪ ਲਾਇਆ ਗਿਆ, ਕੀ ਕਹੋਗੇ?
ਗ੍ਰਾਮ ਪੰਚਾਇਤ ਬਲਿਆਲ ਦੇ ਨਾਲ ਜਦੋਂ ਸਰਪੰਚ ਸਾਹਿਬ ਨਾਲ ਗੱਲ ਕੀਤੀ ਕਿ ਅਸੀਂ ਵੀ ਆਪਣੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਬਲਿਆਲ ਦੇ ਵਿੱਚ ਛੋਟੇ ਬੱਚਿਆਂ ਨੂੰ ਸੇਵਾ ਦੇਣਾ ਚਾਹੁੰਦੇ ਹਾਂ, ਤਾਂ ਬਲਿਆਲ ਦੇ ਸਰਪੰਚ ਬੜੇ ਖੁਸ਼ ਹੋਏ ਕਿ ਉਹਨਾਂ ਨੇ ਕਿਹਾ ਕਿ ਬੱਚਿਆਂ ਨੂੰ ਸਾਡੇ ਪਿੰਡ ਦੇ ਵਿੱਚ ਆ ਕੇ ਉਹਨਾਂ ਦੀਆਂ ਸੁਵਿਧਾਵਾਂ ਨੂੰ ਦੇਖੋ, ਉਹਨਾਂ ਦਾ ਇਲਾਜ ਕਰੋ ਤਾਂ ਕਿ ਉਹ ਬੱਚੇ ਫਾਇਦਾ ਉਠਾ ਸਕਣ। ਤਾਂ ਦੀਪਕ ਹਸਪੀਟਲ ਨੇ ਵਿਸ਼ੇਸ਼ ਤੌਰ ਤੇ ਫੋਰਟਿਸ ਹਸਪਤਾਲ ਤੋਂ ਚਾਈਲਡ ਸਪੈਸ਼ਲਿਸਟ ਬੱਚਿਆਂ ਦੇ ਡਾਕਟਰ ਨੂੰ ਬੁਲਾਇਆ। ਹੁਣ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਭਵਾਨੀਗੜ੍ਹ ਦੀਪਕ ਹਸਪਤਾਲ ਦੇ ਵਿੱਚ ਲਗਾਤਾਰ ਆਪਣੀ ਸੇਵਾਵਾਂ ਦਿਓ ਤਾਂ ਕਿ ਇਲਾਕੇ ਨੂੰ ਉਸ ਦਾ ਫਾਇਦਾ ਹੋ ਸਕੇ। ਅਸੀਂ ਦੇਖਦੇ ਹਾਂ ਕਿ ਘਰ ਘਰ ਨਹੀਂ, ਸ਼ਹਿਰ ਸ਼ਹਿਰ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੇ ਵਿੱਚ ਲੰਗਰ ਲਗਾਏ ਜਾ ਰਹੇ ਨੇ, ਲੋਕ ਮਸਤਕ ਹੋ ਰਹੇ ਨੇ, ਗੁਰਦੁਆਰਿਆਂ ਦੇ ਵਿੱਚ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਤਾਂ ਦੀਪਕ ਹਸਪੀਟਲ ਨੇ ਵੀ ਦੇ ਮਨ ਦੇ ਵਿੱਚ ਆਇਆ ਕਿ ਅਸੀਂ ਵੀ ਕੁਛ ਆਪਣਾ ਯੋਗਦਾਨ ਦੇ ਸਕੀਏ, ਤਾਂ ਕਿ ਛੋਟੇ ਬੱਚੇ ਬਹੁਤ ਘੱਟ ਜਾਂਦੇ ਨੇ ਆਪਣੇ ਹਸਪਤਾਲਾਂ ਦੇ ਵਿੱਚ। ਚਾਈਲਡ ਸਪੈਸ਼ਲਿਸਟ ਨੂੰ ਬੁਲਾ ਕੇ ਉਹਨਾਂ ਲੋਕਾਂ ਨੂੰ ਆਪਣੀ ਸੁਵਿਧਾ ਦਿੱਤੀਆਂ। ਲਗਭਗ 20 ਬੱਚੇ ਤੋਂ ਉੱਪਰ ਗ੍ਰਾਮ ਪੰਚਾਇਤ ਬਲਿਆਲ ਦੇ ਸਹਿਯੋਗ ਨਾਲ ਲੋਕ ਗੁਰਦੁਆਰਾ ਸਾਹਿਬ ਵਿੱਚ ਆਏ ਤੇ ਉਹਨਾਂ ਨੂੰ ਠੀਕ ਚੈੱਕਅਪ ਕੀਤਾ ਗਿਆ ਤੇ ਉਹਨਾਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ।
ਮੈਂ ਵੀਰੇ ਕਰਮਜੀਤ, ਪਿੰਡ ਬਲਿਆਲ ਤੋਂ, ਆਪਣੇ ਡਾਕਟਰ ਦੀਪਕ ਵੱਲੋਂ ਆਪਣੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਾਪਤ ਕਰਦੇ ਹੋਏ ਇਹਨਾਂ ਨੇ ਛੋਟੇ ਬੱਚਿਆਂ ਵਾਸਤੇ ਆਪਣਾ ਦਵਾਈਆਂ ਦਾ ਲੰਗਰ ਜੋ ਕਿ ਗੁਰਦੁਆਰਾ ਟਿੱਬਾ ਸਾਹਿਬ ਬਲਿਆਲ ਵਿਖੇ ਲਾਇਆ ਜੀ। ਬਹੁਤ ਵਧੀਆ ਉਪਰਾਲਾ ਜੀ ਇਹਨਾਂ ਦਾ। ਨਾਲ ਨਗਰ ਸਮੂਹ ਪੰਚਾਇਤ ਬਲਿਆਲ, ਉਹਨਾਂ ਨੇ ਵੀ ਨਾਲ ਸਹਿਯੋਗ ਦੇ ਨਾਲ ਬਲਿਆਲ ਦੇ ਵਿੱਚ ਦਵਾਈਆਂ ਦਾ ਲੰਗਰ ਲਾਇਆ ਜੀ। ਬਹੁਤ ਵਧੀਆ, ਛੋਟੇ ਬੱਚਿਆਂ ਵਾਸਤੇ ਆਪਣਾ 5 ਸਾਲ ਤੋਂ ਲੈ ਕੇ 7 ਸਾਲ ਦੇ ਵਿੱਚ ਬੱਚਿਆਂ ਵਾਸਤੇ ਲਾਇਆ ਜੀ। ਇੱਧਰ ਆਪਣੇ
ਨਾਮ ਹੈ ਜੀ?
ਧੰਨਾ ਸਿੰਘ ਜੀ, ਮੌਜੂਦਾ ਪੰਚਾਇਤ ਮੈਂਬਰ।
ਧੰਨਾ ਸਿੰਘ ਜੀ, ਅੱਜ ਦੀਪਕ ਹਸਪਤਾਲ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਇੱਕ ਕੈਂਪ ਲਾਇਆ ਗਿਆ, ਕੀ?
ਹਾਂਜੀ, ਬਹੁਤ ਵਧੀਆ ਸ਼ਲਾਘਾਯੋਗ ਕੰਮ ਹੈ ਜੀ ਇਹ। ਬਾਕੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਜੋੜ ਦੇ ਮੇਲੇ ਤੇ ਇਹ ਬਹੁਤ ਵਧੀਆ, ਇਹਨਾਂ ਨੇ ਵੀ ਦਵਾਈਆਂ ਦਾ ਲੰਗਰ ਲਾਇਆ। ਡਾਕਟਰ ਸਾਹਿਬ ਅਮਿਤ ਕੁਮਾਰ ਮੌਕੇ ਤੇ ਪਹੁੰਚੇ। ਅਸੀਂ ਇਹਨਾਂ ਜੀ ਆਇਆਂ ਕਹਿੰਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਟੀਮ ਦਾ ਵੀ। ਬਹੁਤ ਵਧੀਆ ਡੀਲਿੰਗ ਕਰ ਰਹੇ ਨੇ। ਅੱਗੇ ਤੋਂ ਵੀ ਸਾਡੇ ਨਾਲ ਸਹਿਯੋਗ ਦੇਣਗੇ। ਅਸੀਂ ਵੀ ਪਿੰਡ ਦੇ ਵੱਲੋਂ, ਅਰਗਮ ਪੰਚਾਇਤ, ਗ੍ਰਾਮ ਪੰਚਾਇਤ ਦੇ ਵੱਲੋਂ ਇਹਨਾਂ ਨੂੰ ਪੂਰਾ ਸਹਿਯੋਗ ਦੇਵਾਂਗੇ। ਵਾਹਿਗੁਰੂ ਜੀ ਖਾਲਸਾ।